ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਾਂਗੇ 22 ਸਾਈਜ਼ ਕਮੀਜ਼ ਦੀ ਕਟਿੰਗ। ਉਹਦੇ ਵਾਸਤੇ ਆਪਾਂ ਨਾਪ ਜਾਣ ਲੈਂਦੇ ਹਾਂ ਜੀ। ਕਮੀਜ਼ ਦੀ ਲੈਂਥ ਹੈ ਜਿਹੜੀ ਉਹ ਹੈਗੀ 40 ਤੇ ਛਾਤੀ ਆਪਣੇ ਕੋਲੇ 22 ਹੈ ਜੀ, ਕਮਰ 19 ਹੈ ਤੇ ਹਿੱਪ 23 ਹੈ, ਤੀਰਾ ਜਿਹੜਾ 14 ਹੈ, ਪਲੇਟ ਆਪਣੇ 10.25 ਤੇ ਪੈਣਗੇ ਤੇ ਜਿਹੜਾ ਬੈਕ ਗਲਾ ਉਹ ਹੈਗਾ ਜੀ 4.75 ਤੇ ਫਰੰਟ ਹੈ 6। ਤੇ ਇਹਦੇ ਹਿਸਾਬ ਨਾਲ ਆਓ ਆਪਾਂ ਕਰਦੇ ਹਾਂ ਜੀ ਅੱਜ ਕਟਿੰਗ। ਉਹਦੇ ਵਾਸਤੇ ਆਪਾਂ ਨੇ ਜਿਹੜਾ ਕੱਪੜਾ ਹੈ ਉਹਦੀ ਲੈਂਥ ਉਤਾਰ ਲੈਣੀ ਹੈ ਜੀ। ਆਪਾਂ ਜਿੱਦਾਂ 40, ਉਹਦੇ ਵਿੱਚ 3 ਇੰਚ ਪਲੱਸ ਕਰਕੇ 43 ਇੰਚ ਆਪਾਂ ਕੱਪੜੇ ਦੀ ਲੈਂਥ ਉਤਾਰ ਲੈਣੀ ਹੈ। ਉਹਦੇ ਵਾਸਤੇ ਆਪਾਂ ਕੱਪੜੇ ਨੂੰ ਇੱਦਾਂ ਫੋਲਡ ਕਰਕੇ ਵਿਛਾ ਲੈਣਾ ਹੈ। ਇਹ ਤਾਂ ਆਪਣੇ ਕੋਲੇ ਚਾਰਟ ਹੈ ਸਮਝਾਉਣ ਵਾਸਤੇ ਜਸਟ। ਆਪਾਂ ਜਿਹੜਾ ਕੱਪੜੇ ਨੂੰ ਇੱਦਾਂ ਫੋਲਡ ਕਰਕੇ ਵਿਛਾ ਲੈਣਾ ਹੈ। ਕੱਪੜੇ ਦੀ ਬੰਦ ਵਾਲੀ ਸਾਈਡ ਆਪਣੀ ਸਾਈਡ ਰੱਖਣੀ ਹੈ ਅਤੇ ਖੁੱਲ੍ਹੀ ਸਾਈਡ ਹੈ ਜਿਹੜੀ ਉਹ ਦੂਸਰੀ ਸਾਈਡ ਰੱਖਣੀ ਹੈ ਆਪਣੇ ਤੋਂ। ਇਸ ਤਰ੍ਹਾਂ ਕੱਪੜੇ ਨੂੰ ਵਿਛਾ ਕੇ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਜੀ ਕੱਪੜੇ ਦੇ ਉੱਪਰ 1 ਇੰਚ ਦਾ ਨਿਸ਼ਾਨ। ਸਭ ਤੋਂ ਪਹਿਲਾਂ ਆਪਾਂ ਜਿਹੜਾ ਲਾਵਾਂਗੇ 1 ਇੰਚ ਦਾ ਨਿਸ਼ਾਨ। ਇਹ ਹੁੰਦਾ ਜਿਹੜਾ ਆਪਣੇ ਕੋਈ ਘਾਟ ਵਾਧ ਹੁੰਦੀ ਹੈ ਕੱਪੜੇ ਦੇ ਵਿੱਚ, ਕੋਈ ਕਾਣ ਵਗੈਰਾ, ਉਹ ਨਿਕਲ ਜਾਂਦਾ। ਇਸ ਤੋਂ ਬਾਅਦ ਆਪਾਂ ਲਾਵਾਂਗੇ ਆਰਮ ਹੋਲ ਦਾ, ਇਹ ਲਾਵਾਂਗੇ 7.25 ਤੇ। ਇਸ ਤੋਂ ਬਾਅਦ 14 ਤੇ ਕਮਰ ਦਾ ਤੇ ਜਿਹੜਾ 21.5 ਤੇ ਹਿੱਪ ਦਾ ਲਾਵਾਂਗੇ ਤੇ ਉਸ ਤੋਂ ਬਾਅਦ ਆਪਣੀ ਜਿਹੜੀ ਲੈਂਥ ਲਾ ਲਾਂਗੇ। ਤੇ ਇਹ ਨਿਸ਼ਾਨ ਹੈ ਜਿਹੜੇ ਇਹਨਾਂ ਨੂੰ ਆਪਾਂ ਕਰ ਲਾਂਗੇ ਸਿੱਧੇ। ਇਹਨਾਂ ਨਿਸ਼ਾਨਾਂ ਨੂੰ ਆਪਾਂ ਕਰ ਲਾਂਗੇ ਜੀ ਬਿਲਕੁਲ ਸਿੱਧੇ। ਇਹ ਕਮਰ ਵਾਲਾ ਤੇ ਇਹ ਹੋ ਗਿਆ ਆਪਣਾ ਆਰਮ ਹੋਲ ਵਾਲਾ ਤੇ ਇਹ ਤੀਰੇ ਵਾਲਾ। ਇਹ ਨਿਸ਼ਾਨ ਆ ਜਿਹੜੇ ਆਪਣੇ ਹੋ ਗਏ ਜੀ ਸਿੱਧੇ। ਇਸ ਤੋਂ ਬਾਅਦ ਆਪਾਂ ਲਾਵਾਂਗੇ ਨਿਸ਼ਾਨੀ ਸਭ ਤੋਂ ਪਹਿਲਾਂ ਹਿੱਪ ਦੀ। ਹਿੱਪ ਹੈ ਜੀ ਆਪਣੇ ਕੋਲੇ 23, 11.5 ਤੇ ਲਾ ਲਈ। ਉਸ ਤੋਂ ਬਾਅਦ ਆਪਣੇ ਕੋਲੇ ਕਮਰ ਹੈ, ਕਮਰ ਹੈ ਜੀ 19, ਤਾਂ ਆਪਾਂ ਲਾਵਾਂਗੇ 9.5 ਤੇ। ਤੇ ਪੌਣਾ ਇੰਚ ਜਿਹੜਾ ਆਪਾਂ ਇੰਚ, ਪੌਣਾ ਇੰਚ ਪਲੇਟਾਂ ਦਾ ਲਾਵਾਂਗੇ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਛਾਤੀ ਦੀ। ਛਾਤੀ ਆਪਣੇ ਕੋਲੇ ਹੈਗੀ ਹੈ ਜੀ 22 ਤੇ ਇਹ ਲਾਵਾਂਗੇ ਆਪਾਂ 11 ਇੰਚ ਤੇ। ਤੇ ਇਹ ਨਿਸ਼ਾਨ ਆ ਜਿਹੜੇ ਇਹਨਾਂ ਨੂੰ ਆਪਾਂ ਸ਼ੇਪ ਫੱਟੀ ਦੀ ਮਦਦ ਨਾਲ ਕਿਹੜਾ ਕਰ ਲਾਂਗੇ ਸਿੱਧੇ। ਇਸ ਤਰ੍ਹਾਂ ਸ਼ੇਪ ਫੱਟੀ ਦੀ ਮਦਦ ਨਾਲ ਆਪਾਂ ਕਰ ਲਾਂਗੇ ਸਿੱਧੇ। ਤੇ ਇਸ ਤੋਂ ਬਾਅਦ ਜਿਹੜਾ ਥੱਲੇ ਆ ਜਾਊਗਾ ਚਾਕ ਦਾ।
ਨਿਸ਼ਾਨ ਆਪਣੇ ਕੋਲੇ। ਤੇ 2 ਇੰਚ ਆਪਾਂ ਜਿਹੜਾ ਐਕਸਟਰਾ ਮਾਰਜਨ ਰੱਖ ਕੇ ਉਹਦੀ ਨਿਸ਼ਾਨੀ ਵੀ ਇੱਦਾਂ ਲਾ ਲੈਣੀ ਹੈ। ਇਹ ਆਪਣੇ ਕੋਲੇ ਹੋ ਗਏ ਨਿਚਲੇ ਨਿਸ਼ਾਨ। ਤੇ ਹੁਣ ਆਪਾਂ ਲਾਵਾਂਗੇ ਜੀ ਤੀਰੇ ਦਾ। ਤੀਰਾ ਜਿਹੜਾ ਆਪਣੇ ਕੋਲੇ ਹੈਗਾ 14 ਇੰਚ ਤੀਰਾ, ਤੇ ਜਿਵੇਂ ਆਪਣਾ ਹੁਣ ਬੈਕ ਗਲਾ ਜਿਹੜਾ ਉਹ 4.75 ਹੈ, ਤਾਂ ਤੀਰਾ ਆਪਾਂ ਜਿੰਨਾ ਹੈਗਾ ਉਨਾ ਹੀ ਲਾਵਾਂਗੇ। ਤੀਰਾ ਆਪਾਂ ਲਾਵਾਂਗੇ 7 ਇੰਚ ਤੇ। ਥੱਲੇ ਵੀ ਇੱਕ ਨਿਸ਼ਾਨੀ ਆਪਾਂ ਪਹਿਲਾਂ 7 ਇੰਚ ਤੇ ਲਾਵਾਂਗੇ, 7 ਤੇ ਲਾਵਾਂਗੇ। ਇਸ ਤੋਂ ਪੌਣਾ ਇੰਚ ਇੱਕ ਆਪਾਂ ਜਿਹੜਾ ਪਿੱਛੇ ਨਿਸ਼ਾਨ ਲਾਵਾਂਗੇ, ਇਹਨੂੰ ਇਹਦੇ ਨਾਲ ਮਿਲਾ ਦਾਂਗੇ ਨਿਸ਼ਾਨ ਨੂੰ। ਇਸ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਦਾਂਗੇ ਤੇ ਇੱਥੇ ਪਾ ਦਾਂਗੇ ਆਰਮ ਹੋਲ ਦੀ ਗੋਲਾਈ। ਇੱਥੇ ਪਾ ਦਾਂਗੇ ਜੀ ਆਪਾਂ ਆਰਮ ਹੋਲ ਦੀ ਗੋਲਾਈ। ਤੇ ਜਿਹੜਾ ਹੁਣ ਆਪਾਂ ਲਾਵਾਂਗੇ ਨੈਕ ਦਾ ਬਰੋਡਨੈਸ ਲਾਵਾਂਗੇ ਆਪਾਂ 2.75 ਤੇ, ਤੇ ਜਿਹੜਾ ਅੱਧੇ ਇੰਚ ਦੀ ਆਪਾਂ ਇਧਰੋਂ ਦੇ ਦਾਂਗੇ ਕਾਟ ਮੋਢੇ ਵਾਲੀ ਸਾਈਡ ਤੋਂ। ਇਹ ਆਪਣੀ ਹੋ ਜੂਗੀ ਮੋਢੇ ਵਾਲੀ ਕਾਟ ਤੋਂ। ਤੇ ਹੁਣ ਆਪਣੇ ਕੋਲੇ ਪਲੇਟਾਂ ਸੀਗੀਆਂ 10.25 ਤੇ, ਤੇ ਅੱਧਾ ਇੰਚ ਆਪਣਾ ਮਾਰਜਨ ਆ ਜਾਊਗਾ। ਇਹ ਪਾਵਾਂਗੇ 10.75 ਤੇ, ਤੇ ਇਹਦੀ ਵਿੱਥ ਹੈ ਜਿਹੜੀ ਰੱਖਾਂਗੇ 3.75। ਤੇ ਥੱਲੇ ਵਾਲੀ ਸਾਈਡ ਜਿਹੜੀ ਇਹਦੀ ਲੰਬਾਈ ਹੈ ਉਹ ਰੱਖਾਂਗੇ 7 ਤੇ ਇਹਦੀ ਵਿੱਥ 3.75 ਤੇ। ਤੇ ਜਿਹੜੀ ਉੱਪਰ ਤੋਂ ਆਪਣੀ ਆਹ ਵਾਲੀ ਪਲੇਟ ਹੁੰਦੀ ਹੈ, ਜਿਹੜੀ ਆ ਗੋਲਾਈ ਬਣਦੀ ਹੈ, ਇੱਥੋਂ ਜਿੱਥੋਂ ਇਹਦੀ ਗੋਲਾਈ ਦਾ ਸੈਂਟਰ ਬਣਦਾ, ਉੱਥੋਂ ਇੱਕ ਲਾਈਨ ਆ ਜਿਹੜੀ ਖਿੱਚ ਕੇ ਤੇ ਇਹਦੇ ਤੋਂ 2 ਇੰਚ ਉੱਪਰ ਤੇ ਇਹ ਵਾਲੀ ਜਿਹੜੀ ਕਮਰ ਤੋਂ, ਤਾਂ ਇਹਦਾ ਇਹਦੇ ਨਾਲੋਂ 1.25 ਇੰਚ ਦਾ ਗੈਪ ਆ ਜਿਹੜਾ ਪਲੇਟ ਦਾ, ਇਹ ਲਾ ਦਾਂਗੇ। ਆਪਣੇ ਪਲੇਟਾਂ ਦੇ ਨਿਸ਼ਾਨ ਹੋ ਗਏ। ਤਾਂ ਹੁਣ ਇਹਦੇ ਇਸੇ ਪੱਲੇ ਤੇ ਹੀ ਆਪਾਂ ਤੁਹਾਨੂੰ ਬੈਕ ਦੇ ਜਿਹੜੇ ਨਿਸ਼ਾਨ ਹੈ ਉਹ ਲਾ ਕੇ ਦਿਖਾਵਾਂਗੇ। ਇਹ ਵਾਲੇ ਤਾਂ ਸੇਮ ਸੇਮ ਹੀ ਰਹਿੰਦੇ ਆ। ਜਿਹੜਾ ਇਹ ਵਾਲਾ ਨਿਸ਼ਾਨ ਹੁੰਦਾ, ਆਪਾਂ ਜਿੰਨਾ ਤੀਰਾ ਸੀ ਆਪਣਾ 7, ਨੀਚੇ ਵੀ ਆਪਾਂ ਜਿਹੜਾ 7 ਵਾਲਾ ਨਿਸ਼ਾਨ ਲਾਇਆ, ਇਸ ਨਿਸ਼ਾਨ ਤੋਂ ਲੈ ਕੇ ਛਾਤੀ ਵਾਲੇ ਨਿਸ਼ਾਨ ਤੱਕ ਜਿੰਨਾ ਆਪਣਾ ਗੈਪ ਬਣ ਗਿਆ ਉਸ ਦਾ ਅੱਧ ਕਰਕੇ ਇੱਕ ਨਿਸ਼ਾਨ ਲਾ ਦਿਆਂਗੇ। ਉਸ ਨਿਸ਼ਾਨ ਤੋਂ ਇੱਕ ਪੁਆਇੰਟ ਬਸ ਅੰਦਰ ਨੂੰ ਲੈ ਕੇ ਜਿਹੜਾ ਆਪਾਂ ਤੀਰੇ ਨਾਲ ਇਹਨੂੰ ਮਿਲਾ ਦਾਂਗੇ, ਤਾਂ ਇੱਥੇ ਪਾ ਦਾਂਗੇ ਗੋਲਾਈ। ਤੇ ਜਿਹੜਾ ਆਪਣੀ ਬੈਕ ਸਾਈਡ ਹੁੰਦੀ ਹੈ ਉਹ ਵੀ ਜਿਹੜੀ ਆਪਾਂ ਇਹਦੇ ਨਾਲੋਂ ਇਹ ਫਰੰਟ ਪੱਲੇ ਨਾਲੋਂ ਇੱਕ ਅੱਧਾ ਇੰਚ ਜਾਂ ਪੌਣਾ ਇੰਚ ਜਿਹੜੀ ਉਠਾ ਕੇ ਕੱਟਣੀ ਹੁੰਦੀ ਹੈ। ਇਹਦਾ ਕਾਰਨ ਇਹੀ ਹੁੰਦਾ ਵੀ ਜਿਹੜਾ ਆਪਣਾ ਗਲਾ ਛੋਟਾ ਹੁੰਦਾ ਬੈਕ ਵਾਲਾ, ਉਹ ਪਿੱਛੇ ਨੂੰ ਜਾਂਦਾ। ਇਹਦੇ ਨਾਲ ਜਿਹੜਾ ਪਿੱਛੇ ਨੂੰ ਉਹ ਗਲਾ ਨਹੀਂ ਜਾਊਗਾ। ਜਿਵੇਂ ਆਪਾਂ ਫਰੰਟ ਤੇ ਅੱਧੇ ਦੀ ਨਿਸ਼ਾਨ ਲਾਇਆ ਸੀ ਅੱਧੇ ਇੰਚ ਦਾ, ਤਾਂ ਬੈਕ ਤੇ ਵੀ ਜਿਹੜਾ ਅੱਧੇ ਇੰਚ ਦਾ ਮਾਰਜਨ ਨਾਲ ਬੈਕ ਦਾ ਨਿਸ਼ਾਨ ਲਾ ਲਾਂਗੇ। ਇਹ ਹੈ ਜਿਹੜੀ ਆਪਣੀ 22 ਇੰਚ breast ਦੇ ਹਿਸਾਬ ਨਾਲ ਹੈ ਜਿਹੜੀ ਕਟਿੰਗ ਹੋ ਗਈ ਹੋਣੀ। ਸਾਨੂੰ ਆਸ ਹੈ ਕਿ ਤੁਹਾਨੂੰ ਇੱਕ ਇੱਕ ਗੱਲ ਦੀ ਜਿਹੜੀ ਚੰਗੀ ਤਰ੍ਹਾਂ ਸਮਝ ਆਈ ਹੋਣੀ। ਜੇਕਰ ਫਿਰ ਵੀ ਕਿਸੇ ਗੱਲ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਸਮਝ ਨਾ ਲੱਗੀ ਹੋਵੇ ਤਾਂ ਕਮੈਂਟਾਂ ਵਿੱਚ ਪੁੱਛ ਸਕਦੇ ਹੋ ਜੀ। ਜੇਕਰ ਤੁਹਾਨੂੰ ਕਿਸੇ ਹੋਰ ਸਾਈਜ਼ ਦੀ ਵੀਡੀਓ ਜਿਹੜੀ ਚਾਹੀਦੀ ਹੋਵੇ, ਉਹ ਵੀ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਉਸੇ ਤਰ੍ਹਾਂ ਦੀ ਜਿਹੜੀ ਵੀਡੀਓ ਬਣਾ ਕੇ ਦੇਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਜੀ, ਕਿਉਂਕਿ ਆਪਾਂ ਹਰ ਰੋਜ਼ ਜਿਹੜੀਆਂ ਨਵੀਆਂ ਨਵੀਆਂ ਵੀਡੀਓ ਸਟਿਚਿੰਗ ਕਟਿੰਗ ਦੀਆਂ ਲੈ ਕੇ ਆਇਆ ਕਰਾਂਗੇ ਤੇ ਜਿਹੜੇ ਨਵੇਂ ਨਵੇਂ ਟਿਪਸ ਤੁਹਾਨੂੰ ਦਿਆ ਕਰਾਂਗੇ। ਤੇ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ ਜੀ। ਤੇ ਇਹ ਅੱਜ ਦੀ ਵੀਡੀਓ ਹੈ ਜਿਹੜੀ ਇਹਦੇ ਨਾਲ ਹੀ ਹੁੰਦੀ ਹੈ ਜੀ ਸਮਾਪਤ। ਤੇ ਵੀਡੀਓ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।